ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਅਹ, ਮਾਧਿਅਮ ਰਾਹੀਂ ਬਹੁਤ ਚੰਗੇ ਵਿਚਾਰ ਜਿਹੜੇ ਸਿੱਖ ਸੰਗਤਾਂ ਤੱਕ ਪਹੁੰਚਦੇ ਆ, ਤੁਸੀਂ ਆਏ ਹੋ ਜੀ ਆਏ। ਮੈਂ ਬਹੁਤ ਵਧੀਆ ਚੱਲਦੀ, ਚੜ੍ਹਦੀ ਕਲਾ। ਦੇਖੋ, ਸਵਾਲ ਤਾਂ ਇਦਾਂ ਹੁੰਦਾ ਨਾ, ਜੇ ਕੋਈ ਚੰਗਾ ਕੰਮ ਕਰੂਗਾ ਸਵਾਲ ਜਵਾਬ ਤਾਂ ਉਹਦੇ ਨਾਲ ਹੋਣਗੇ, ਪਰ ਮੈਂ ਕਹਿੰਦਾ ਵੀ ਜਿਹਨੇ ਸਵਾਲ ਜਵਾਬ ਕਰਨੇ ਆ, ਆ ਜਨਾਨੀਆਂ ਜਿਹੀਆਂ ਵਾਂਗੂ ਐਵੇਂ ਵੀਡੀਓ ਪਾ ਪਾ ਕੇ ਵੀ ਇੱਕ ਪੱਖ ਵਿੱਚ ਬੋਲ ਕੇ ਬਹਿ ਜਾਣਾ, ਔਰ ਕਈ ਚੈਨਲਾਂ ਤੇ ਇੱਕ ਪੱਖ ਵੱਲੋਂ ਹੀ ਵੀਡੀਓ ਪਾਈਆਂ ਗਈਆਂ, ਜਿਵੇਂ ਇੱਕ ਉੱਨੀ ਬਲੈਕ ਵਾਲਾ, ਤੋ ਇਹਦੇ ਖਿਲਾਫ ਅਸੀਂ ਵੱਡੀ ਕਾਰਵਾਈ ਕਰ ਰਹੇ ਹਾਂ। ਤੋ ਇੱਕ ਖੱਪਿਆਂ ਵਾਲੀ ਵਾਲਾ ਜਿਹੜਾ ਜਗਮੀਤ ਹੈ, ਇਹਦੇ ਇਹਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਅਸੀਂ ਡੈਫਾਮੇਸ਼ਨ ਜਿਹੜਾ ਕੇਸ ਪਾ ਰਹੇ ਹਾਂ, ਕਿਉਂਕਿ ਇੱਕ ਧਿਰ ਦਾ ਪੱਖ ਲੈ ਕੇ ਵੀਡੀਓ ਨੂੰ ਚਲਾਉਣਾ ਇੱਕ ਮਾਣਹਾਨੀ। ਤੋ ਦੋਵਾਂ ਧਿਰਾਂ ਦਾ ਪੱਖ ਲੈਣਾ ਚਾਹੀਦਾ ਤਾਂ ਕਿ ਸਿੱਖ ਸੰਗਤ ਤੱਕ ਜਿਹੜੀ ਸੱਚਾਈ ਹੈ ਉਹ ਸਾਹਮਣੇ ਆਉਣੀ ਚਾਹੀਦੀ। ਉਹ ਜਿਹੜੀ ਪਖੰਡ ਭਜਾਓ ਦੀ ਇੱਕ ਲਹਿਰ ਹੈ ਉਹ ਚੱਲੀ ਹੋਈ ਹੈ, ਠੀਕ ਹੈ, ਮੈਂ ਉਹਨਾਂ ਦੇ ਖਿਲਾਫ ਹੀ ਲੜ ਰਿਹਾ ਜਿਹੜੇ ਦੁਕਾਨਦਾਰੀਆਂ ਬਣਾ ਕੇ ਬੈਠੇ ਨਾ, ਤੇ ਉਹਨਾਂ ਦੇ ਖਿਲਾਫ ਜਿਹੜੀ ਲਹਿਰ ਸਾਡੀ ਚੱਲਦੀ ਆ ਰਹੀ ਹੈ। ਤੋ ਇਹਦੇ ਵਿੱਚ ਜਿਹੜੇ ਕੁਝ ਲੋਕ ਹੈਗੇ ਨੇ ਸ਼ਰਾਰਤੀ ਅਨਸਰ ਕਹਿ ਦੋ ਹਨਾ, ਉਹ ਮਤਲਬ ਵੀਡੀਓਜ਼ ਪਾ ਰਹੇ ਨੇ। ਵੇਖੋ, ਸੋਸ਼ਲ ਮੀਡੀਆ ਦਾ ਜ਼ਮਾਨਾ, ਜੋ ਮਰਜ਼ੀ ਬੋਲ ਕੇ ਪਾਈ ਚੱਲੋ, ਜੋ ਮਰਜ਼ੀ ਕਹੀ ਚੱਲੋ ਹਨਾ। ਤੋ ਬਾਕੀ ਸਿੱਖ ਸੰਗਤਾਂ ਜਾਣਦੀਆਂ ਨੇ, ਤੋ ਸੰਗਤਾਂ ਦੇ ਬਹੁਤ ਫੋਨ ਆ ਰਹੇ ਨੇ ਵੀ ਤੁਹਾਡੇ ਭਾਈ ਸਾਹਿਬ ਨਾਲ ਆ, ਤੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ ਸੀ ਜਾਣਾ ਜੇ ਵਿੱਚ ਡੋਗਰੇ ਨਾ ਪੈਦਾ। ਆਪਣਿਆਂ ਨੇ ਹੀ ਨੁਕਸਾਨ ਕੀਤਾ, ਇਹਦੇ 'ਚ ਕੋਈ ਸ਼ੱਕ ਨਹੀਂ ਗਾ। ਤੋ ਮੈਂ ਇੱਕ ਗੱਲ ਵੈਸੇ ਵੀ ਕਹੂੰਗਾ ਵੀ ਜ਼ਿੰਦਗੀ 'ਚ ਬਹੁਤ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਤੋ ਐਵੇਂ ਨਹੀਂ ਵੀ ਉਹ ਆਪਾਂ ਗੱਲਾਂ ਕਰੀ ਜਾਣੀਆਂ ਹਨਾ। ਤੋ ਜੇ ਮੈਂ ਆਪਣੇ ਹਿਸਾਬ ਨਾਲ ਚੱਲਾਂ, ਠੀਕ ਹੈ, ਜਿਹੜਾ ਗਾਂਧੀ ਸੀਗਾ ਇਹ ਇੱਕ ਭਈਆ, ਠੀਕ ਹੈ, ਜਦੋਂ ਭਈਏ ਭਜਾਓ ਪੰਜਾਬ ਬਚਾਓ ਮੁਹਿੰਮ ਚੱਲੀ ਹੈ, ਉਦੋਂ ਇਹਨੇ ਅੰਮ੍ਰਿਤ ਛਕ ਲਿਆ, ਠੀਕ ਹੈ, ਨਾ ਇਹਨੂੰ ਸ਼ਬਦ ਬਾਰੇ ਪਤਾ ਹੈ, ਨਾ ਇਹਨੂੰ ਇਤਿਹਾਸ ਬਾਰੇ ਪਤਾ ਹੈ, ਤੇ ਨਾ ਇਹਨੂੰ ਗੁਰਬਾਣੀ ਬਾਰੇ ਪਤਾ ਹੈ, ਨਾ ਇਹਨੂੰ ਗੁਰਮਤਿ ਬਾਰੇ ਪਤਾ ਹੈ, ਨਾ ਇਹਨੂੰ ਮਰਜ਼ਾਦਾ ਬਾਰੇ ਪਤਾ, ਠੀਕ ਹੈ। ਪਿਛਲੇ ਦਿਨੀਂ ਇਹ ਆਪਦੀ ਮਰਜ਼ੀ ਨਾਲ ਇੱਕ ਨਿਹੰਗ ਸਿੰਘ ਦੇ ਬਾਣੇ ਵਿੱਚ ਇਹਨਾਂ ਨੇ ਗੁੰਡਾਗਰਦੀ ਕੀਤੀ ਜੀ। ਇੱਕ ਚਰਚ ਵਾਲੀ ਸੰਗਤ ਉਹ ਘਰੇ ਕਰ ਰਹੇ ਆ ਕੋਈ ਬੰਦੇ। ਵੇਖੋ, ਜੇ ਕੋਈ ਸੰਗਤ ਕਰੂਗਾ, ਸੰਗਤ ਦੇ ਅਸੀਂ ਬਿਲਕੁਲ ਖਿਲਾਫ ਨਹੀਂ ਜਾਵਾਂਗੇ। ਕੋਈ ਆਪਦੀ ਧਰਮ ਦੀ ਸੰਗਤ ਕਰੇ, ਸਾਨੂੰ ਕੀ ਇਤਰਾਜ਼ ਹੈ? ਤੁਸੀਂ ਆਪਣੇ ਆਪਣੇ ਹੇਠਾਂ ਪਹਿਲਾਂ ਆਪਣੇ ਪੀੜ੍ਹੇ ਹੇਠਾਂ ਸੋਟਾ ਮਾਰੋ ਕਿ ਤੂੰ ਪਹਿਲਾਂ ਕੀ ਸੀ, ਤੇ ਤੂੰ ਉਹ ਗੁਰਸਿੱਖ ਵੀਰ ਆ ਯਾਰ, ਉਹਦੀ ਸਿਆਣੀ ਬਿਆਣੀ ਉਹਦੀ ਹੈਗੀ, ਸਿਆਣੀ ਉਮਰ ਚ ਆ ਉਹ, ਤੇ ਤੁਸੀਂ ਉਹਦੇ ਜਾ ਕੇ ਕਕਾਰ ਲਾ ਤੇ ਤੁਸੀਂ ਉਹਦੇ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਕੁੜੀਆਂ ਦੀਆਂ, ਕੁੜੀ ਉਹਦੀ ਮੁਟਿਆਰ ਆ ਸਾਹਮਣੇ ਖੜੀ। ਸੋ ਮਹਾਰਾਜ ਕਲਗੀਆਂ ਵਾਲਿਆਂ ਨੇ ਜਾਂ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਇਸ ਤਰ੍ਹਾਂ ਨਹੀਂ ਸਿਖਾਇਆ।
ਵੀ ਤੁਸੀਂ ਲੋਕਾਂ ਦੇ ਮਤਲਬ ਆਪਦੇ ਸਿੱਖਾਂ ਦੇ ਬਾਣੇ ਉਤਾਰ ਲਓ ਤੇ ਜਲੂਸ ਕੱਢੋ, ਗਾਲਾਂ ਕੱਢੋ। ਇਸ ਕਰਕੇ ਉਹਨੂੰ ਮੁਹਿੰਮ ਚੋਂ ਬਾਹਰ ਕੱਢਿਆ ਗਿਆ। ਦਸ ਹਜ਼ਾਰ ਰੁਪਇਆ ਉਹਨੇ, ਇੱਕ ਗਰੀਬ ਘਰ ਹੈ, ਗੱਦੀ ਲਾਉਂਦਾ ਸੀ ਕੋਈ, ਤੇ ਉਹਦੇ ਤੋਂ ਦਸ ਹਜ਼ਾਰ ਰੁਪਇਆ ਲੈ ਲਿਆ। ਮੈਨੂੰ ਬਾਹਰੋਂ ਕਾਲ ਆਈ ਆ ਫਤਿਹਜੀਤ ਸਿੰਘ ਯੂਕੇ ਤੋਂ, ਉਹਨੇ ਮੈਨੂੰ ਦੱਸਿਆ ਵੀ ਬਾਬਾ ਜੀ ਵੀ ਇਹ ਭਈਆ ਹੈ ਤੇ ਇਹਨੇ ਦਸ ਹਜ਼ਾਰ ਰੁਪਇਆ ਜਿਹੜਾ ਲਿਆ ਜੀ, ਉਹ ਦਸ ਹਜ਼ਾਰ ਰੁਪਇਆ ਮੈਂ ਪਾਇਆ ਉਸ ਪਰਿਵਾਰ ਨੂੰ। ਜਦੋਂ ਇਹ ਮਤਲਬ ਤੁਹਾਡਾ ਨਾਂ ਲੈ ਕੇ ਕਹਿ ਰਿਹਾ ਵੀ ਮੈਂ ਮਨਪ੍ਰੀਤ ਸਿੰਘ ਵੱਲੋਂ ਆਇਆ, ਨਹੀਂ ਤਾਂ ਮੈਨੂੰ ਖਰਚਾ ਪਾਣੀ ਦਿਓ ਤੇ ਨਹੀਂ ਮੈਂ ਤੁਹਾਡੀ ਗੱਦੀ ਚੱਕ ਕੇ ਲੈ ਜਾਊਂ। ਸੋ ਗੱਦੀ ਚੱਕਣ ਦੇ ਅਸੀਂ ਬਿਲਕੁਲ ਵੀ ਖਿਲਾਫ ਨਹੀਂ, ਨਾ ਅੱਜ ਆ ਨਾ ਕੱਲ੍ਹ ਆ, ਅਸੀਂ ਪਖੰਡ ਦੇ ਖਿਲਾਫ। ਤੋ ਇਹਨੂੰ ਅਸੀਂ ਮਤਲਬ ਇਹਨੂੰ ਮੈਂ ਹਜੇ ਕੁਝ ਵੀ ਨਹੀਂ ਕਿਹਾ, ਤੇ ਇਹਦੀ ਚਿੱਠੀ ਜਿਹੜੀ ਮਤਲਬ ਕੱਢ ਦਿੱਤੀ, ਸਾਡੇ ਸਿੰਘ ਨੇ ਕੱਢਤੀ ਚਾਰ ਅੱਖਰ ਲਿਖ ਕੇ, ਹਨਾ। ਉਹ ਵੀ ਮੇਰੀ ਲੈਟਰ ਪੈਡ ਨਹੀਂ ਸੀ, ਚਲੋ ਜਿਵੇਂ ਮੁੰਡੇ ਆਪਸ ਵਿੱਚ ਕਰਦੇ ਉਵੇਂ ਲਿਖ ਕੇ ਚਾਰ ਅੱਖਰ ਭੇਜਤੇ, ਇਹਨਾਂ ਨੂੰ ਮਿਰਚਾਂ ਲੱਗ ਗਈਆਂ। ਤੇ ਦੂਜੀ ਗੱਲ, ਜਿਹੜਾ ਗੁਰਵਿੰਦਰ ਸਿੰਘ ਹੈ ਬਠਿੰਡੇ ਦਾ, ਇਹ ਆਪ ਚੇਲਾ ਜੀ, ਇਹਦਾ ਇੱਕ ਬੂਟਾ ਹੈ ਬਾਬਾ ਜਿਹੜਾ ਗੁਰੂ ਗੱਦੀ ਨਸ਼ੀਨ ਹੈ, ਤੇ ਉਹ ਹਜੇ ਵੀ ਗੱਦੀ ਲਾਉਂਦਾ, ਤੇ ਇਹ ਬਾਣਾ ਗੁਰੂ ਵਾਲਾ ਨਿਹੰਗ ਸਿੰਘਾਂ ਵਾਲਾ ਪਾ ਕੇ ਤੇ ਉਹਦੇ ਉਹਨੂੰ ਮੱਥਾ ਟੇਕਦਾ ਜਾ ਕੇ, ਹਜੇ ਵੀ ਰੋਜ਼ ਰੋਜ਼ ਮੱਥਾ ਟੇਕਦਾ। ਤੇ ਇਹਦੀ ਸਿਰ ਘੁਮਾਉਂਦੇ ਦੀਆਂ ਵੀਡੀਓ ਵੀ ਸਾਡੇ ਕੋਲੇ ਪਈਆਂ। ਜੇ ਨਾ ਨਹੀਂ ਟਿਕਦੇ, ਵੇਖੋ ਮੈਂ ਤੇ ਇਹਨਾਂ ਨੂੰ ਇੱਕ ਭਰਾ ਸਮਝ ਕੇ ਬੇਨਤੀ ਕਰਦਾ ਸੀ ਹਜੇ ਤੱਕ, ਪਰ ਇਹ ਥੋੜਾ ਜਿਹਾ ਨਾ ਜਿਵੇਂ ਸੱਤੇ ਤੇ ਬਲਵੰਡ ਵਾਂਗੂ ਬਣੀ ਜਾਂਦੇ, ਥੋੜੇ ਜਿਹੇ ਉੱਚੇ ਹੰਕਾਰੀ, ਪੱਲੇ ਇਹਨਾਂ ਦੇ ਕੱਖ ਵੀ ਨਹੀਂ, ਨਾ ਇਹਨਾਂ ਨੂੰ ਗੁਰਮਤਿ ਬਾਰੇ ਪਤਾ, ਨਾ ਇਤਿਹਾਸ ਬਾਰੇ ਪਤਾ, ਇਹਨੂੰ ਇਹਨਾਂ ਕੋਲੇ ਜੀਭ ਹੀ ਆ ਇਕੱਲੀ ਬੋਲਣ ਵਾਲੀ। ਤੋ ਆਉਣ ਵਾਲੇ ਦਿਨਾਂ 'ਚੋਂ ਵੀਡੀਓ ਸਾਰੀਆਂ ਜਨਤਕ ਕਰ ਦਾਂਗੇ, ਕੋਈ ਗੱਲ ਨਹੀਂ। ਸਿੰਘ ਸਾਹਿਬ ਬਾਬਾ ਰਾਜਾ ਰਾਜ ਸਿੰਘ ਜੀ ਅਰਬਾਂ ਖਰ ਖਰਬਾਂ ਦਲ ਜਿਹੜੇ ਮੁਖੀ ਨੇ ਨਿਹੰਗ ਸਿੰਘ, ਉਹਨਾਂ ਮਹਾਂਪੁਰਖਾਂ ਨੂੰ ਬੇਨਤੀ ਹੈ ਵੀ ਜਥੇਦਾਰੀ ਦੇਣ ਤੋਂ ਪਹਿਲਾਂ ਨਾ ਬੰਦੇ ਨੂੰ ਥੋੜਾ ਜਿਹਾ ਵੇਖ ਲਿਆ ਕਰੋ ਵੀ ਇਹਦਾ ਪਿਛਲਾ ਕਰੈਕਟਰ ਕੀ ਹੈ। ਸੋ ਇਹ ਆਪ ਚੇਲਾ ਜੀ, ਹੁਣ ਚੇਲਿਆਂ ਦੀਆਂ ਗੱਲਾਂ ਕਰ ਰਿਹਾ। ਇੱਕ ਪਾਸੇ ਇੱਕ ਵੀਡੀਓ ਦੀ ਵਾਇਰਲ ਹੁੰਦੀ ਹੈ, ਉਹ ਉੱਨੀ ਬਲੈਕ ਵਾਲਾ ਪਾਈ ਜਾਂਦਾ, ਉਹਨੇ ਤਾਂ ਵਿਊ ਲੈਣੇ ਆ। ਇਸ ਗੁਰਵਿੰਦਰ ਸਿੰਘ ਨੂੰ ਬੋਲਣ ਦੀ ਬਿਲਕੁਲ ਵੀ ਮਾਇਨੇ ਰਹੇ ਨਹੀਂ। ਇਹ ਬੰਦਾ ਕਹਿ ਰਿਹਾ ਹੈ ਵੀ ਜਿਹੜਾ ਸੁਰਿੰਦਰ ਸਾਈਂ ਆ, ਦੇਖੋ ਸਾਈਂ ਇੱਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਵਾਨ ਨੂੰ ਕਿਹਾ ਗਿਆ, ਮੈਂ ਤਾਂ ਚਾਹੁੰਦਾ ਹੀ ਨਹੀਂ ਵੀ ਇਹੋ ਜਿਹੇ ਬੰਦਿਆਂ ਦੇ ਅੱਗੇ ਨਾਂ ਪਿੱਛੇ ਜਾਂ ਅੱਗੇ ਸਾਈਂ ਲੱਗੇ। ਉਹਨੂੰ ਸੁਰਿੰਦਰ ਸਾਈਂ ਜੀ ਕਹਿ ਰਿਹਾ ਤੇ ਜਿਹੜਾ ਗੋਰੀ ਜੀਰਕਪੁਰ ਵਾਲਾ ਨੂੰ ਬਾਬਾ ਗੋਰੀ ਜੀਰਕਪੁਰ ਵਾਲਾ ਕਹਿ ਰਿਹਾ, ਤੇ ਨਾਲ ਪਤਾ ਕੀ ਕਹਿ ਰਿਹਾ ਵੀ ਸਿੱਖੀ ਦਾ ਪ੍ਰਸਾਰ, ਸਿੱਖੀ ਦਾ ਪ੍ਰਚਾਰ ਜਿਹੜਾ ਬਾਬਾ ਸੁਰਿੰਦਰ ਸਾਈਂ ਜੀ ਕਰ ਰਹੇ ਆ ਤੇ ਸਾਡੇ ਸਿੱਖ ਤਾਂ ਕਰ ਹੀ ਨਹੀਂ ਰਹੇ। ਦੁਰ ਫਿੱਟੇ ਮੂੰਹ ਤੇਰਾ ਬਾਣਾ ਪਾਉਣ ਦਾ ਵੀ ਤੂੰ ਆ ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ ਨੂੰ ਭੁੱਲ ਗਿਆ, ਤੂੰ ਗੁਰਮਤਿ ਦਾ ਪ੍ਰਚਾਰ ਕਰਨ ਵਾਲੇ ਪ੍ਰਚਾਰਕਾਂ ਨੂੰ, ਰਾਗੀਆਂ ਢਾਡੀਆਂ ਕਵੀਸ਼ਰੀਆਂ ਜਥਿਆਂ ਨੂੰ ਭੁੱਲ ਗਿਆ, ਕਿੰਨੇ ਮਹਾਂਪੁਰਖ ਬੈਠੇ ਨੇ ਜਿਹੜਾ ਪ੍ਰਚਾਰ ਕਰ ਰਹੇ ਨੇ। ਇਹਦਾ ਭਾਵ ਇਹ ਹੈ ਵੀ ਅੰਦਰ ਖਾਤੇ ਇਹ ਮਤਲਬ ਜਿਹੜੀ ਕੁੱਤੇ ਦੀ ਪੂਛ ਹੈ ਨਾ, ਉਹ ਬਾਰਾਂ ਸਾਲ ਉਹ ਫੂਕਣੀ ਜਿਹੀ ਚ ਪਾ ਦੀ ਸਿੱਧੀ ਨਹੀਂ ਹੋਈ, ਤੇ ਇਹ ਲੋਕ ਉਹ ਨੇ ਗੱਦੀ ਲਾਉਂਦਾ ਰਿਹਾ। ਅੱਜ ਵੀ ਇਹਦਾ ਧਿਆਨ ਉਸ ਪਾਸੇ ਹੀ ਹੈ। ਥੋੜਾ ਜਿਹਾ ਚਿਰ ਰੁਕ ਜਾਓ, ਫਿਰ ਇਹਨੇ ਨਿਹੰਗ ਸਿੰਘ ਦਾ ਬਾਣਾ ਲਾਹ ਕੇ ਤੇ ਗੱਦੀਆਂ ਵਾਲੇ ਪਾਸੇ ਜਾਣਾ। ਉਹ ਅੱਜ ਵੀ ਉਹਨਾਂ ਦੀ ਸਪੋਰਟ ਕਰ ਰਿਹਾ।
ਨਹੀਂ, ਇਹਦੇ ਵਿੱਚ ਵੇਖੋ, ਮੈਂ ਉਹੀ ਤੁਹਾਨੂੰ ਬੇਨਤੀ ਪਹਿਲਾਂ ਸਾਰੀ ਦੱਸ ਚੁੱਕਿਆ ਨਾ ਵੀ ਗਾਂਧੀ ਬਾਰੇ ਵੀ ਦੱਸਤਾ ਵੀ ਉਹਦੇ ਜਿਹੜੇ ਕਾਰਨਾਮੇ ਸੀ, ਜੋਗੀ ਕੁੱਟੇ, ਜੋਗੀ ਅਖੇ ਜੀ ਬਲੂੰਗੜਾ ਫੜਦੇ ਆ। ਠੀਕ ਹੈ, ਮੈਂ ਕਹਿੰਦਾ ਵੀ ਆ ਬਲੂੰਗੜੇ ਜੇ ਕੁੱਤਿਆਂ ਦੇ ਨਾਲ ਫੜਦੇ ਫਿਰਦੇ ਪਿੰਡਾਂ 'ਚ, ਆ ਵਾਲ ਵੇਚਣ ਵਾਲੇ ਆਉਂਦੇ ਆ, ਅਸੀਂ ਵੀ ਉਹਨਾਂ ਨੂੰ ਸਮਝਾਉਣੇ ਆ, ਗੱਲ ਨਾਲ ਲਾ ਕੇ ਸਮਝਾਉਣੇ ਪਿਆਰ ਨਾਲ। ਇਹ ਥੋੜ੍ਹਾ ਮਤਲਬ ਆ ਵੀ ਸਾਡਾ ਧਰਮ ਕਹਿੰਦਾ ਵੀ ਤੁਸੀਂ ਨਾ ਕੋ ਵੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਣਾਈ, ਵੀ ਉਹਨਾਂ ਦੇ ਵੀਡੀਓ ਬਣਾ ਕੇ ਮੋਬਾਈਲ 'ਚ ਅੱਗੇ ਕਰਕੇ ਤੇ ਉਹਨਾਂ ਦੇ ਤੁਸੀਂ ਜੂਤ ਫੇਰਨ ਲੱਗ ਜਾਓ। ਯਾਰ, ਕਿਹਨੇ ਅਧਿਕਾਰ ਦਿੱਤਾ ਤੁਹਾਨੂੰ ਇਹ? ਠੀਕ ਹੈ, ਟੇਬਲ ਟਾਕ ਕਰੋ, ਉਹਨਾਂ ਨਾਲ ਬਹਿ ਕੇ ਗੱਲ ਕਰੋ, ਵਿਚਾਰ ਕਰੋ। ਵਿਚਾਰ ਤਾਂ ਇਹਨਾਂ ਨੂੰ ਆਉਂਦੀ ਨਹੀਂ ਕਿਉਂਕਿ ਇਹਨਾਂ ਦੇ ਪੱਲੇ ਹੀ ਕੁਛ ਨਹੀਂ। ਤੇ ਬਟ ਦੂਜੀ ਗੱਲ ਰਹੀ, ਉਹ ਬਲੂੰਗੜੇ ਪਿੱਛੇ ਇਹਨਾਂ ਨੇ ਜੋਗੀ ਕੁੱਟਤੇ। ਉਹ ਐਸਐਚਓ ਸਾਹਿਬ ਦਾ ਮੈਨੂੰ ਫੋਨ ਵਾਰੀ ਵਾਰੀ ਆਈ ਜਾਵੇ ਵੀ ਇਹ ਮੇਰਾ ਨਾਂ ਲੈ ਕੇ ਪਤਾ ਨਹੀਂ ਕਿਹਤੋਂ ਫੋਨ ਕਰਾਈ ਜਾਂਦਾ ਐਸਐਚਓ ਨੂੰ, ਅਖੇ ਜੇ ਭਾਈ ਗਾਂਧੀ ਨੂੰ ਤੂੰ ਪਰਚਾ ਕੀਤਾ ਤੇਰੇ ਤੇ ਐਸਐਚਓ ਨੂੰ ਧਮਕੀ ਦੇਈ ਜਾਂਦਾ ਮੇਰਾ ਨਾਂ ਲੈ ਕੇ। ਉਹ ਸਾਨੂੰ ਇਹੋ ਜਿਹੇ ਬੰਦਿਆਂ ਦੀ ਲੋੜ ਨਹੀਂ। ਤੋ ਉਹ ਬਲੂੰਗੜੇ ਵਾਲੀ ਗੱਲ ਤੋਂ ਵੀ ਜੇ ਤੁਹਾਨੂੰ ਨਿਹੰਗ ਸਿੰਘ ਦੇ ਬਾਣੇ 'ਚ ਕਿਸੇ ਨੇ ਸਵਾਲ ਕਰਤਾ ਵੀ ਤੁਸੀਂ ਵੀ ਬੱਕਰੇ ਝਟਕਾਉਣੇ ਹੋ, ਤੇ ਫੇਰ ਸਾਡੀ ਤਾਂ ਕੋਈ ਰੀਤ ਆ ਨਾ, ਨਿਹੰਗ ਸਿੰਘਾਂ ਗੁਰੂ ਕੀ ਲਾਡਲੀਆਂ ਫੌਜਾਂ ਦੀ ਰੀਤ ਆ, ਕੋਈ ਮਰਜ਼ਾਦਾ ਹੈ, ਉਹ ਮਰਜ਼ਾਦਾ ਵਿੱਚ ਚੱਲਦੇ ਆ। ਪਰ ਇਹਨਾਂ ਲੋਕਾਂ ਨੂੰ ਆਪਾਂ ਰੋਕ ਸਕਦੇ ਹਾਂ ਜਦੋਂ ਫਿਰ ਇਹ ਗੁਰੂ ਕੀਆਂ ਲਾਡਲੀਆਂ ਫੌਜਾਂ ਤੇ ਸਵਾਲ ਉਠਾਉਣਗੇ, ਫਿਰ ਸਾਨੂੰ ਇਹਨਾਂ ਦੀਆਂ ਧੌਣਾਂ ਲਾਹੁਣੀਆਂ ਪੈਣਗੀਆਂ। ਤੋ ਇਸ ਕਰਕੇ ਬੇਨਤੀ ਹੈ ਵੀ ਹਰ ਇੱਕ ਦਾ ਇਲਾਜ ਇਹ ਨਹੀਂ ਹੁੰਦਾ ਵੀ ਆਪਾਂ ਮਤਲਬ ਅਗਲੇ ਦੇ ਚਪੇੜੇ ਲਾ ਦੇਣੇ, ਵੀਡੀਓ ਬਣਾ ਲਓ, ਵੀ ਪਿਆਰ ਨਾਲ ਵੀ ਸਮਝਾਇਆ ਜਾ ਸਕਦਾ ਹੈ। ਸੋ ਇਦਾਂ ਦੀਆਂ ਕੁਝ ਕੁਰਹਿਤਾਂ ਕਰਕੇ, ਠੀਕ ਹੈ, ਇਹ ਗੁਰਵਿੰਦਰ ਸਿੰਘ ਆ ਜਿਹੜਾ, ਇਹਨੇ ਵੀ ਪੈਸੇ ਪੂਸੇ ਲਏ ਆ ਜੀ। ਇਹਨਾਂ ਦੀਆਂ ਆਡੀਓ ਮੇਰੇ ਕੋਲੇ ਪਈਆਂ, ਇਹ ਇਕੱਠੇ ਪਹਿਲਾਂ ਪੈਸੇ ਪੂਸੇ ਲੈਂਦੇ ਰਹੇ ਆ ਪਤਾ ਨਹੀਂ ਕਿਹੜੇ ਕਿਹੜੇ ਬਾਬਿਆਂ ਤੋਂ। ਉਹ ਮੇਰੇ ਕੋਲ ਸਾਰਾ ਕੁਝ ਹੀ ਪਿਆ। ਮੈਂ ਹੁਣ ਜਨਤਕ ਤਾਂ ਨਹੀਂ ਕਰਦਾ ਕਿਉਂਕਿ ਮੈਂ ਇੱਕ ਗੱਲ ਕਹਿੰਦਾ ਉਹਨਾਂ ਵੀ ਸਿੱਖ ਨੂੰ ਸਿੱਖ ਨਾ ਮਾਰੇ, ਕੌਮ ਕਦੇ ਨਾ ਹਾਰੇ। ਮੇਰਾ ਜਿਹੜਾ ਮਤਲਬ ਅੱਗੇ ਰਸਤੇ 'ਚ ਚੱਲਣ ਦਾ ਜਿਹੜਾ ਹੈਗਾ ਮਿਸ਼ਨ ਹੋਰ ਹੈ, ਮੈਂ ਇਸ ਤਰੀਕੇ ਨਾਲ ਨਹੀਂ ਚੱਲਣਾ ਚਾਹੁੰਦਾ। ਤੋ ਆਉਣ ਵਾਲੇ ਦਿਨਾਂ 'ਚ ਸਖਤ ਤੋਂ ਸਖਤ ਕਾਰਵਾਈਆਂ ਹੋਣਗੀਆਂ, ਠੀਕ ਹੈ, ਜਿਹੜੇ ਮੁਹਿੰਮ ਨੂੰ ਬਦਨਾਮ ਜਾਂ ਰੋਕਣ ਦੀ ਕੋਸ਼ਿਸ਼ ਕਰ ਰਹੇ ਹੈ, ਜਿਹਦੇ ਜਿਹਦੇ ਵੀ ਨਾਮ ਵਿੱਚ ਆਉਣਗੇ ਉਹ ਬੰਦਿਆਂ ਦੇ ਸੋਧਾ ਵੀ ਲੱਗੂ। ਇਹ ਉਹਦੇ ਵਿੱਚ ਵੇਖੋ ਗੱਲ ਇਹ ਵੀ ਦੁਨੀਆਂਦਾਰੀ ਹੈ, ਲੋਕ ਲੋਕ ਭਾਵੇਂ ਜਿਵੇਂ ਮਰਜ਼ੀ ਗੱਲਾਂ ਕਰਨ ਨਾ ਸਮਝੌਤੇ ਦੀਆਂ, ਪਰ ਮੈਂ ਕਹਿੰਦਾ ਵੀ ਮੈਂ ਇਕੱਲਾ ਕੀ ਕਰ ਸਕਦਾ, ਮੈਂ ਤਾਂ ਇਕੱਲਾ ਹਾਂ, ਪਰ ਮੇਰੇ ਨਾਲ ਸਿੱਖ ਸੰਗਤਾਂ ਤੁਰਨ, ਠੀਕ ਹੈ, ਜਿਨ੍ਹਾਂ ਨਾਲ ਠੱਗੀਆਂ ਵੱਜੀਆਂ, ਜਿਨ੍ਹਾਂ ਨੂੰ ਲੁੱਟਿਆ ਠੱਗਿਆ, ਕਿੰਨੀਆਂ ਐਪਲੀਕੇਸ਼ਨਾਂ ਸ਼ਿਵਮ ਨਾਥ ਦੇ ਖਿਲਾਫ ਆਈਆਂ ਪਈਆਂ। ਸੋ ਹਜੇ ਤੱਕ ਜਿਹੜੀ ਕੋਈ ਕਾਰਵਾਈ ਪੁਲਿਸ ਨਹੀਂ ਕਰ ਰਹੀ, ਠੀਕ ਹੈ, ਪੁਲਿਸ ਨੂੰ ਮੋਟਾ ਪੈਸਾ ਚੜ੍ਹ ਰਿਹਾ ਜਾਂ ਕੀ ਕਰ, ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕਰਾਵਾਂਗੇ ਤੇ ਆਉਣ ਵਾਲੇ ਦਿਨਾਂ 'ਚ ਸਾਰਿਆਂ ਦੀਆਂ ਐਪਲੀਕੇਸ਼ਨਾਂ ਲੈ ਕੇ ਇੱਕ ਵੱਡੀ ਪ੍ਰੈਸ ਕਾਨਫਰੰਸ ਕਰਾਂਗੇ। ਇੱਕ ਵੱਡਾ ਜਿਹੜਾ ਸੰਮੇਲਨ ਕਰਵਾਇਆ ਜਾ ਰਿਹਾ ਬਰਨਾਲੇ ਸ਼ਹਿਰ ਦੇ ਵਿੱਚ, ਜਿਹਦੇ ਵਿੱਚ ਸਾਰੇ ਧਰਮਾਂ ਦੇ ਵੱਡੇ ਪ੍ਰਚਾਰਕ ਉਹ ਪਹੁੰਚ ਰਹੇ ਆ। ਤੋ ਉਹਦੀ ਡੈਫੀਨੇਸ਼ਨ ਕੀ ਹੋਊਗੀ ਪਖੰਡ ਦੀ, ਪਖੰਡ ਕਿਵੇਂ ਹੁੰਦਾ ਹੈ, ਤੋ ਕਿਸੇ ਵੀ ਧਾਰਮਿਕ ਧਰਮ ਦੇ ਗ੍ਰੰਥਾਂ ਵਿੱਚ ਪਖੰਡ ਦੀ ਡੈਫੀਨੇਸ਼ਨ ਕੀ ਹੈ, ਉਹ ਸਾਰਾ ਦੱਸਿਆ ਜਾਊਗਾ, ਤੋ ਲੋਕਾਂ ਨੂੰ ਜਾਗਰੂਕ ਕਰਾਇਆ ਜਾਊਗਾ। ਹੁਣ ਪਾਲਾ ਕਲਾਰਾਂ ਵਾਲਾ, ਪਾਲਾ ਕਲਾਰਾਂ ਵਾਲਾ ਦੇ ਖਿਲਾਫ ਅਸੀਂ ਲੜ ਰਹੇ ਹਾਂ, ਠੀਕ ਹੈ। ਹੁਣ ਵੇਖੋ, ਤੁਰ ਰਹੇ ਆ, ਤੁਰਾਂਗੇ ਵੀ, ਪਰ ਗੱਲ ਹੁਣ ਸਵਾਲ ਇੱਥੇ ਪੈਦਾ ਹੁੰਦਾ ਵੀ ਜਦੋਂ ਇੱਕ ਮਖੌਟੇ ਦੇ ਵਿੱਚ ਇੱਕ ਨਿਹੰਗ ਸਿੰਘ ਦਾ ਬਾਣਾ ਪਾ ਕੇ, ਠੀਕ ਹੈ, ਉਹ ਗੱਦੀਆਂ ਵਾਲੇ ਆਪ ਗੱਦੀ ਲਾਉਂਦਾ ਰਿਹਾ, ਇਹ ਚੌਂਕੀ ਲਾਉਂਦਾ ਰਿਹਾ, ਸਿਰ ਘੁਮਾਉਂਦਾ, ਹੁਣ ਬਾਣਾ ਪਾ ਕੇ ਉਹ ਸਾਨੂੰ ਮਤਲਬ ਟਾਰਚਰ ਕਰ ਰਹੇ ਆ ਨਾ, ਮਤਲਬ ਸਾਡੇ ਰਸਤੇ 'ਚ ਰੋੜਾ ਬਣ ਰਹੇ ਆ। ਅਸੀਂ ਹੁਣ ਲੜੀਏ ਕਿ ਇਹਨਾਂ ਨਾਲ ਲੜੀਏ ਕਿ ਕਿਹਨਾਂ ਨਾਲ ਲੜੀਏ ਨਾ, ਇਹ ਹੁਣ ਸੰਗਤ ਫੈਸਲਾ ਕਰੂਗੀ, ਵੱਡਾ ਸੰਗਤ ਹੀ ਫੈਸਲਾ ਕਰ ਸਕਦੀ ਹੈ। ਬਾਕੀ ਬਹੁਤ ਕਮੈਂਟ ਆਉਂਦੇ ਆ ਲੋਕਾਂ ਦੇ, ਚਲੋ ਖਿਲਾਫ ਵੀ ਆਉਂਦੇ ਆ, ਚੰਗੇ ਵੀ ਆਉਂਦੇ ਆ, ਠੀਕ ਹੈ, ਪਰ ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਕਮੈਂਟ ਸਾਡੀ ਮੁਹਿੰਮ ਦੇ ਖਿਲਾਫ ਲਿਖਦੇ ਆ, ਮੈਂ ਤਾਂ ਇਹ ਕਹੂੰਗਾ ਵੀ ਉਹ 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 ਲੋਕ ਹਜੇ ਵੀ ਭੇਡਾਂ ਨੇ। ਭੇਡਾਂ ਸਮਝਾਈਆਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ। ਇਹਨਾਂ ਨੇ ਆਪਦੀਆਂ ਧੀਆਂ ਦੇ ਸ਼ੋਸ਼ਣ ਵੀ ਕਰਾਉਣੇ ਆ, ਇਹ ਸੁਣ ਲਓ ਮੇਰੀ ਗੱਲ, ਠੀਕ ਹੈ। ਜਦੋਂ ਇਹਨਾਂ ਦੀਆਂ ਬੱਚੀਆਂ ਨਾਲ ਫਿਰ ਰੇਪ ਕਰਦੇ ਆ, ਵਿੱਚ ਬਹੁਤ ਪਖੰਡੀ ਸਾਧ ਬੈਠੇ ਜਿਹੜੇ ਦੁਕਾਨਦਾਰੀਆਂ ਚਲਾ ਕੇ, ਤੇ ਮੁੜ ਕੇ ਰੋਂਦੇ ਆ ਵੀ ਹੁਣ ਸਾਡੀ ਨਿਹੰਗ ਸਿੰਘ ਮਦਦ ਕਰਨ, ਠੀਕ ਹੈ। ਤੇ ਹੁਣ ਜੇ ਭਾਈ ਮਨਪ੍ਰੀਤ ਸਿੰਘ ਜਾਂ ਸਾਡੀ ਟੀਮ ਵਰਕ ਕਰ ਰਹੀ ਬਰਨਾਲੇ ਤੋਂ, ਭਾਈ ਪਰਮਜੀਤ ਸਿੰਘ ਕਹਿ ਰਹੇ, ਭਾਈ ਸਾਡੇ ਵੀਰ ਗੱਗੀ ਵੀਰ ਜੀ, ਅਵਤਾਰ ਸਿੰਘ ਪ੍ਰਵਾਹੀ, ਠੀਕ ਹੈ, ਸਾਡੇ ਨਵਦੀਪ ਸਿੰਘ ਨੰਨੂ, ਮੋਹਨਜੀਤ ਸਿੰਘ, ਸਾਰੇ ਅਸੀਂ ਰਲ ਕੇ ਕਰ ਰਹੇ ਹਾਂ। ਤੋ ਮੈਂ ਉਹੀ ਚਾਹਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਲਾ ਕਲਾਰਾਂ ਵਾਲਾ ਵੀ ਉਹਦੇ ਵਿੱਚ ਵੀ ਸੁਧਾਰ ਲਿਆਵਾਂਗੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਸੰਗਤ ਦੇ ਸਾਥ ਦੀ ਲੋੜ ਹੈ, ਏਕਤਾ ਦੀ ਲੋੜ ਹੈ। ਜੇ ਇੱਕ ਹੋ ਕੇ ਚੱਲਾਂਗੇ ਤਾਂ ਬਹੁਤ ਫਾਇਦਾ, ਠੀਕ ਹੈ। ਤੇ ਜੇ ਆ ਜਨਾਨੀਆਂ ਜੀਆਂ ਵਾਂਗੂ ਐਵੇਂ ਵੀਡੀਓ ਪਾਤੀ, ਉਹ ਕਰਤਾ, ਆ ਹੁਣ ਗਾਂਧੀ ਬਰਨਾਲੇ ਵਾਲਾ ਜਿਹੜਾ ਮੁੰਡਾ ਹੈ, ਤੇ ਮੈਂ ਇਹਦੇ ਬਾਰੇ ਪਹਿਲਾਂ ਦੱਸ ਚੁੱਕਿਆ ਤੁਹਾਨੂੰ, ਇਹ ਹੁਣ ਮੈਨੂੰ ਕਹਿੰਦਾ ਵੀ ਟਾਈਮ ਦਿਓ ਜੀ, ਆਪਾਂ ਜਦੋਂ ਮਰਜ਼ੀ ਮਿਲ ਲਾਂਗੇ, ਠੀਕ ਹੈ। ਅਸੀਂ ਇਹਨੂੰ ਤਿੰਨ ਚਾਰ ਵਾਰੀ ਬਰਨਾਲੇ ਇਹਦੇ ਸ਼ਹਿਰ ਵਿੱਚ ਜਾ ਕੇ ਫੋਨ ਕਰ ਲਿਆ ਵੀ ਭਾਈ ਅਸੀਂ ਇੱਥੇ ਖੜੇ ਹਾਂ ਤੇ ਤੂੰ ਆ ਜਾ, ਤੋ ਹਜੇ ਤੱਕ ਉਹ ਉੱਥੇ ਪਹੁੰਚਦਾ ਨਹੀਂ। ਮਤਲਬ ਕਹਿਣਾ ਤੇ ਕਰਨਾ ਇਹ 'ਚ ਬਹੁਤ ਫਰਕ ਹੁੰਦਾ ਹੈ ਨਾ। ਤੋ ਆਉਣ ਵਾਲੇ ਦਿਨਾਂ 'ਚ ਜਿਹੜਾ ਜੀ ਨਤੀਜੇ ਸਾਹਮਣੇ ਆਉਣਗੇ ਸੰਗਤ ਦੇ। ਵੇਖੋ ਜੀ, ਗੱਲ ਉਹੀ ਹੈ ਨਾ, ਫਿਰ ਇਹਨਾਂ ਤੇ ਢੁਕਦੀ ਹੈ। ਇਹ ਜਿਹੜੇ ਦੋ ਤਿੰਨ ਸ਼ਰਾਰਤੀ ਅਨਸਰ ਆ ਨਾ, ਇਹ ਮਤਲਬ ਅੰਦਰ ਖਾਤੇ ਸਿਆਣਪ ਕਰਨ ਵਾਲੇ ਜਿਹੜੇ ਚੇਲੇ ਆ, ਇਹਨਾਂ ਨਾਲ ਮਤਲਬ ਅਟੈਚਮੈਂਟ ਕਰ ਰਹੇ, ਠੀਕ ਹੈ। ਕੋਟਕਪੂਰੇ ਤੋਂ ਹੈ ਇੱਕ ਹਰਪ੍ਰੀਤ ਸਿੰਘ, ਇਹ ਦੋ ਜਣੇ ਹੋ ਗਏ, ਇੱਕ ਦੋ ਹੋਰ ਹੋਣਗੇ। ਸੋ ਅੰਦਰ ਖਾਤੇ ਮਤਲਬ ਸਾਡੀਆਂ ਜੜ੍ਹਾਂ ਵੱਢ ਰਹੇ ਨੇ, ਠੀਕ ਹੈ। ਅੰਦਰ ਖਾਤੇ ਇਹਨਾਂ ਨੂੰ ਦੱਸ ਰਹੇ ਨੇ ਵੀ ਤੁਸੀਂ ਚੌਂਕੀਆਂ ਲਾਓ, ਠੀਕ ਹੈ। ਤੋ ਉੱਨੀ ਬਲੈਕ ਵਾਲੇ ਦੀਆਂ ਵੀਡੀਓ ਤੁਸੀਂ ਵੇਖਿਓ, ਜਿਹਦੇ ਵਿੱਚ ਗੁਰਵਿੰਦਰ ਦੀਆਂ ਵੀਡੀਓ, ਗਾਂਧੀ ਦੀਆਂ ਵੀਡੀਓ ਚੱਲੀ ਜਾਂਦੀਆਂ, ਠੀਕ ਹੈ, ਤੇ ਜਿਹਦੇ ਵਿੱਚ ਸ਼ਿਵਨਾਥ ਦੀਆਂ ਵੀਡੀਓ, ਹੋਰ ਵੀ ਸਾਧਾਂ ਦੀਆਂ ਵੀਡੀਓ ਚੱਲੀ ਜਾਂਦੀਆਂ। ਤੋ ਇੱਥੋਂ ਸੰਗਤ ਫੈਸਲਾ ਕਰੇ ਵੀ ਸਾਰੇ ਇਹ ਚੋਰ ਕੁੱਤੀ ਰਲੇ ਹੋਏ ਨੇ, ਇੱਕ ਨੇ, ਤੋ ਇਹਨਾਂ ਨੇ ਬਹੁਤ ਵੱਡਾ ਜਿਹੜਾ ਪੰਜਾਬ ਦਾ ਨੁਕਸਾਨ ਕਰਨਾ ਹੈ, ਠੀਕ ਹੈ। ਤੋ ਕਮੈਂਟ ਕਰਨ ਵਾਲੇ ਜਾਂ ਕੁਝ ਲਿਖਣ ਵਾਲੇ ਲੋਕ, ਉਹਨਾਂ ਨੂੰ ਮੇਰੀ ਬੇਨਤੀ ਹੈ, ਠੀਕ ਹੈ, ਮੈਂ ਫੇਰ ਦੁਬਾਰਾ ਦੁਹਰਾਉਣਾ ਹੈ ਕਿ ਤੁਹਾਡੀਆਂ ਬੱਚੀਆਂ ਨਾਲ ਸ਼ੋਸ਼ਣ ਹੋਣਗੇ, ਠੀਕ ਹੈ, ਤੁਹਾਨੂੰ ਗੁੰਮਰਾਹ ਕੀਤਾ ਜਾਊਗਾ, ਤੁਹਾਨੂੰ ਲੁੱਟਿਆ ਜਾਊਗਾ, ਠੱਗਿਆ ਜਾਊਗਾ। ਬਾਅਦ ਵਿੱਚ ਤੁਸੀਂ ਅੱਖਾਂ ਤੇ ਘਸੁੰਨ ਦੇ ਕੇ ਰੋਵੋਗੇ, ਫਿਰ ਤੁਸੀਂ ਨਿਹੰਗ ਸਿੰਘਾਂ ਨੂੰ, ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਯਾਦ ਕਰਦੇ ਹੋ, ਠੀਕ ਹੈ, ਪਹਿਲਾਂ ਤੁਸੀਂ ਸਮਝਦੇ ਨਹੀਂ। ਤੋ ਬੇਨਤੀ ਹੈ ਵੀ ਸਮਝ ਜਾਓ। ਦੇਖੋ ਜੀ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਇੱਕ ਦੋ ਜਿਹੜੇ ਹੁੰਦੇ ਆ ਉਹ ਮਾੜੇ ਹੁੰਦੇ ਆ, ਬਸ ਮੈਂ ਕਹੂੰਗਾ ਵੀ ਉਹ ਸਿੱਖ ਨਹੀਂ ਹੋ ਸਕਦੇ ਜਿਹੜਾ ਪੰਥ ਦਾ ਹੀ ਨੁਕਸਾਨ ਕਰਨ ਵਿੱਚ ਲੱਗੇ ਹੋਏ ਨੇ, ਠੀਕ ਹੈ, ਪਖੰਡ ਨੂੰ ਬੜਾਵਾ ਦੇਣ ਵਿੱਚ ਲੱਗੇ ਹੋਏ ਨੇ। ਸੋ ਦੋ ਤਿੰਨ ਸ਼ਰਾਰਤੀ ਅਨਸਰ ਹੈਗੇ ਆ, ਠੀਕ ਹੈ, ਜਿਹੜੇ ਮਤਲਬ ਦੋਗਲੇ ਕਹਿ ਸਕਦੇ ਆ, ਠੀਕ ਹੈ, ਤੇ ਇਹਨਾਂ ਇਹਨਾਂ ਨੂੰ ਮਤਲਬ ਬੰਬ ਨਾਲ ਉਡਾ ਦੇਣਾ ਚਾਹੀਦਾ ਮੈਂ ਕਹੂੰਗਾ, ਠੀਕ ਹੈ, ਕਿਉਂਕਿ ਜਿਹੜਾ ਗਦਾਰ ਹੁੰਦਾ ਇਹ ਦੁਸ਼ਮਣ ਤੋਂ ਵੀ ਭੈੜਾ ਹੁੰਦਾ। ਇੱਕ ਤਾਂ ਹੁੰਦਾ ਨਾ ਦੁਸ਼ਮਣ, ਇਹ ਦੁਸ਼ਮਣਾਂ ਤੋਂ ਵੀ ਭੈੜੇ ਨੇ, ਗਦਾਰ ਨੇ, ਠੀਕ ਹੈ। ਤੋ ਇਹਦੇ ਵਿੱਚ ਪਿਛਲੇ ਦਿਨੀ ਇੱਕ ਦਿਨ ਤੁਸੀਂ ਸਵਾਲ ਨਹੀਂ ਕੀਤਾ, ਮੈਂ ਤੁਹਾਨੂੰ ਦੱਸ ਦੇਵਾਂ ਵੀ ਇੱਕ ਵੀਡੀਓਜ਼ ਬਹੁਤ ਵਾਇਰਲ ਹੋ ਰਹੀ ਹੈ ਨਾ, ਜਿਹਦੇ ਵਿੱਚ ਮੈਂ ਬੈਠਾ ਹੋਇਆ ਤੇ ਉਹ ਇੱਕ ਜਿਹੜਾ ਹੈਗਾ ਪਖੰਡੀ, ਉਹ ਦੋ ਦੀਵੇ ਲਾ ਕੇ ਹਨਾ, ਦੀਵੇ ਲਾ ਕੇ ਦੋ, ਤੇ ਉਹ ਆਪਣਾ ਭਜਨ ਜਾਪ ਕਰ ਰਿਹਾ ਹਨਾ। ਉਹਦੇ ਵਿੱਚ ਇਹ ਸੀਗਾ ਵੀ ਉਹ ਜਿਹੜੀ ਵੀਡੀਓ ਹੈ, ਇਦਾਂ ਦੀਆਂ ਸਾਡੇ ਕੋਲੇ ਘੱਟੋ ਘੱਟ ਮੇਰੇ ਹਿਸਾਬ ਨਾਲ ਪਝੱਤਰ ਅੱਸੀ ਵੀਡੀਓ ਪਈਆਂ ਹੋਣਗੀਆਂ ਮੇਰੀ ਪੈਨ ਡਰਾਈਵ 'ਚ। ਮਤਲਬ ਬਹੁਤ ਸਾਰੇ ਪਖੰਡੀਆਂ ਦਾ ਪਰਦਾ ਜ਼ਾਹਰ ਕਰਨ ਵਾਸਤੇ ਅਸੀਂ ਉਹਨਾਂ ਤੋਂ ਬਹੁਤ ਕੁਝ ਕਰਾਇਆ ਵੀ ਹੈ, ਕਿਉਂਕਿ ਕਰਾਉਣਾ ਪੈਂਦਾ ਉਹਨਾਂ ਨੂੰ। ਜਿਹੜੇ ਕਹਿੰਦੇ ਵੀ ਤੁਹਾਨੂੰ ਜਿੰਨ ਵਿਖਾ ਦਾਂਗੇ, ਹੁਣ ਇਹ ਮੈਨੂੰ ਕਹਿੰਦਾ ਵੀ ਜਿੰਨ ਵਿਖਾ ਦਾਂਗੇ, ਤੁਹਾਨੂੰ ਭੂਤ ਪ੍ਰੇਤਾਂ ਵਿਖਾ ਦਾਂਗੇ, ਮੈਂ ਕਿਹਾ ਵੀ ਵਿਖਾ। ਜਦੋਂ ਇਹ ਘਰੇ ਆਇਆ, ਇਹਨੂੰ ਪਤਾ ਲੱਗਿਆ ਵੀ ਇਹ ਤਾਂ ਗੁਰਸਿੱਖ ਪਰਿਵਾਰ ਆ, ਵੀ ਮੈਂ ਤਾਂ ਹੁਣ ਪੁੱਠਾ ਪੰਗਾ ਲੈ ਲਿਆ। ਉਹ ਇਹਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ ਵੀ ਮੈਂ ਜਾਣਾ ਜੀ, ਮੈਂ ਫੇਰ ਆਊਂਗਾ। ਇਹ ਦੋ ਲੱਖ ਦੀ ਸਾਡੇ ਨਾਲ ਗੱਲਬਾਤ ਕਰਕੇ ਆਇਆ ਸੀ ਵੀ ਦੋ ਲੱਖ ਤੁਹਾਡੇ ਤੋਂ ਲਊਂਗਾ, ਤੁਹਾਡੇ ਘਰੇ ਭੂਤਾਂ ਮੈਂ ਕੱਢ ਦੂੰਗਾ। ਮੈਂ ਕਿਹਾ ਵੀ ਆ। ਫਿਰ ਇਹਨੂੰ ਅਸੀਂ ਬਹਾਲਿਆ, ਕਹਿੰਦਾ ਜੀ ਦੇਸੀ ਘਿਓ ਮੰਗਾਓ, ਅਸੀਂ ਉਹ ਵੀ ਮੰਗਾ ਲਿਆ, ਤੇ ਅਗਰਬੱਤੀ ਮੰਗਾ ਲਓ, ਉਹ ਵੀ ਮੰਗਾ ਲਈ। ਇਹਨੇ ਦੋ ਜਿਹੜੀਆਂ ਜੋਤਾਂ ਕਹਿ ਦੋ ਚਲੋ ਜਾਂ ਦੀਵੇ ਕਹਿ ਦੋ ਜਗਾ ਕੇ ਇਹਨੇ ਮਾਲਾ ਫੜ ਕੇ ਫਿਰ ਬਹਿ ਗਿਆ ਜੀ। ਕਹਿੰਦਾ ਜੀ ਤੁਹਾਨੂੰ ਹੁਣ ਜਿੰਨ ਦਿਸੂਗਾ। ਮੈਂ ਕਿਹਾ ਵੀ ਗੱਲ ਸੁਣ ਲੈ ਬਾਬਾ, ਵੀ ਜੇ ਨਾ ਦਿਸਿਆ ਤੇ ਜਿੰਨ ਤੇਰੇ ਨਿਕਲਣਗੇ। ਤੋ ਮੈਂ ਆਪਣੇ ਵੀਰ ਮੋਹਨਜੀਤ ਮੁੰਡਾ ਹੈ, ਉਹਨੂੰ ਮੈਂ ਕਿਹਾ ਵੀ ਵੀਡੀਓ ਕਾਲ ਕਰਕੇ ਇਹਨਾਂ ਨੂੰ ਵਿਖਾ, ਇੱਕ ਤਾਂ ਕੋਟਕਪੂਰੇ ਵਾਲਾ ਹਰਪ੍ਰੀਤ, ਠੀਕ ਹੈ, ਇੱਕ ਜਿਹੜਾ ਨਿੱਕੂ ਦਾਸ ਹੈ ਉਹਨੂੰ ਵੀ ਆ ਇਹਨਾਂ ਵੀ ਸਾਡੇ ਮੁਹਿੰਮ ਦੇ ਬੰਦੇ ਸੀ ਇਹ, ਇਹਨਾਂ ਨੂੰ ਵੀ ਵੀਡੀਓ ਕਾਲ ਕਰਕੇ ਹੁਣ ਵਿਖਾ ਵੀ ਭਾਈ ਇਹਦੇ ਹੁਣ ਭੂਤ ਵੇਖੀ ਕਿਵੇਂ ਨਿਕਲਦੇ ਬਾਬੇ ਦੇ। ਤੇ ਉਹ ਜਦੋਂ ਅਸੀਂ ਭਜਾਇਆ, ਉਹ ਵੀਡੀਓ ਸਾਡੀਆਂ ਸਾਰੀਆਂ ਸਾਡੇ ਕੋਲੇ ਹੈ ਵੀ ਕਿਵੇਂ ਉਹ ਚੱਪਲਾਂ ਲਾਹ ਕੇ ਤੇ ਇੱਥੋਂ ਵਾਹਣੋ ਵਾਹਣੀ ਹੁੰਦਾ ਗਿਆ, ਠੀਕ ਹੈ। ਦੂਜੀ ਗੱਲ ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜੇਕਰ ਅਸੀਂ ਇਹ ਜਿਹੜੀ ਵੀਡੀਓ ਹੈ ਨਾ, ਕੋਈ ਮੈਂ ਨਹੀਂ ਕਹਿੰਦਾ ਪੰਜ ਸਾਲ ਪੁਰਾਣੀ ਹੈ, ਇਹ ਵੱਧ ਤੋਂ ਵੱਧ ਹੱਦ ਦੋ ਢਾਈ ਮਹੀਨੇ ਪੁਰਾਣੀ, ਦੋ ਕੁ ਮਹੀਨੇ ਪੁਰਾਣੀ ਹੋਣੀ ਹੈ। ਇਹਦੇ ਵਿੱਚ ਕੋਈ ਮੈਂ ਮੁਨਕਰ ਨਹੀਂ ਗਾ, ਰੀਜਨਲ ਮੇਰੀ ਵੀਡੀਓ ਹੈ।
ਮੇਰੇ ਰਿਹਾਇਸ਼ ਵਾਲੇ ਪਾਸੇ ਦੀ ਵੀਡੀਓ ਆ, ਠੀਕ ਹੈ। ਤੇ ਦੂਸਰੀ ਜਿਹੜੀ ਰਿਹਾਇਸ਼ ਹੈ ਉਧਰਲੇ ਪਾਸੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼, ਪਰ ਉਸ ਟਾਈਮ ਤਾਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਵੀ ਹੈ ਨਹੀਂ ਸੀ ਮੇਰੇ ਘਰੇ, ਕਿਉਂਕਿ ਪਾਠ ਚੱਲਦਾ ਪਿਆ ਸੀ, ਸਹਿਜ ਪਾਠ ਸਾਹਿਬ, ਇੱਕ ਅਖੰਡ ਪਾਠ ਸਾਹਿਬ ਰੱਖਣਾ ਸੀ। ਤੋ ਉਸ ਬੰਦੇ ਦਾ ਅਸੀਂ ਪਖੰਡ ਜ਼ਾਹਰ ਕਰਨ ਵਾਸਤੇ ਉਹ ਜਿਹੜਾ ਮਤਲਬ ਆਪਣਾ ਮਾਲਾ ਲੈ ਕੇ ਬੈਠਾ ਹੈ, ਪਰ ਉਹਦੇ ਤੋਂ ਸਾਬਤ ਕੁਛ ਨਹੀਂ ਹੋਇਆ, ਪਰ ਉਹਦੇ ਮਾਲਾ ਫੜੇ ਦੇ ਵੀ ਹੱਥ ਕੰਬਦੇ ਸੀ, ਠੀਕ ਹੈ। ਉਹ ਜਿਹੜੀਆਂ ਭੱਜਦੇ ਦੀਆਂ ਵੀਡੀਓ ਔਰ ਬਾਅਦ ਵਿੱਚ ਜਿਹੜੀ ਫੋਨ ਤੇ ਗੱਲ ਹੁੰਦੀ ਹੈ ਵੀ ਮੈਂ ਅੱਜ ਤੋਂ ਬਾਅਦ ਪਖੰਡ ਨਹੀਂ ਕਰਦਾ, ਤੇ ਉਹ ਸਾਰੀਆਂ ਜਨਤਕ ਹੋਣਗੀਆਂ ਥੋੜੇ ਸਮੇਂ ਤੱਕ। ਤੋ ਆਉਣ ਵਾਲੇ ਫਿਰ ਉਹ ਵੀਡੀਓ ਜਿਹੜੀ ਵੀਡੀਓ ਕਾਲ ਸਾਡੇ ਸਿੰਘ ਨੇ ਕਰਤੀ ਜੀ ਇਹਨਾਂ ਦੋ ਬੰਦਿਆਂ, ਠੀਕ ਹੈ, ਉਹ ਅਸੀਂ ਸਾਈਬਰ ਕ੍ਰਾਈਮ 'ਚ ਦੇ ਰਹੇ ਹਾਂ ਵੀ ਕਿਹੜੇ ਬੰਦੇ ਵੱਲੋਂ ਸਕਰੀਨ ਰਿਕਾਰਡ ਕਰਕੇ ਉਹ ਵੀਡੀਓ ਨੂੰ ਇੱਕ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਤੇ ਇਹਨਾਂ ਦੇ ਹੱਥ ਉਹ ਵੀਡੀਓ ਭੇਜਤੀ ਵੀ ਤੁਸੀਂ ਕਹਿ ਦਿਓ ਭਾਈ ਮਨਪ੍ਰੀਤ ਸਿੰਘ ਤਾਂ ਆਪ ਜਿਹੜਾ ਵੀ ਪਖੰਡ ਕਰਾ ਰਹੇ ਜਾਂ ਕਰ ਰਹੇ ਹਨਾ। ਤੋ ਜੇ ਮੈਂ ਪਖੰਡ ਕਰਾਉਣਾ ਹੋਵੇ ਜਾਂ ਕਰਨਾ ਹੋਵੇ ਤੇ ਉਹ ਵੀਡੀਓ ਅਸੀਂ ਜਨਤਕ ਥੋੜਾ ਕਰਾਂਗੇ, ਠੀਕ ਹੈ, ਜਾਂ ਲੋਕਾਂ ਨੂੰ ਵੀਡੀਓ ਕਾਲ ਕਰਕੇ ਨਹੀਂ ਵਿਖਾਵਾਂਗੇ। ਤੋ ਇਹ ਇਹ ਲੋਕ ਸਿਆਣੇ ਨੇ ਤੇ ਲੋਕ ਥੋੜਾ ਜਿਹਾ ਸਮਝ ਲੈਣ ਇਸ ਗੱਲ ਨੂੰ। ਨਹੀਂ ਜੀ, ਨਹੀਂ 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 ਵੇਖੋ ਵੇਖੋ ਮੇਰੇ ਮੇਰੇ ਘਰ ਦੀ ਵੀਡੀਓ ਹੈ, ਗੱਲ ਸੁਣੋ, ਠੀਕ ਹੈ। ਜਿੱਥੇ ਆਪਾਂ ਬੈਠੇ ਆ ਇੱਥੋਂ ਸਾਈਡ ਤੇ ਕਿੰਨੀ ਵਾਟ ਮੇਰਾ ਘਰ ਆ ਪਰਲੇ ਪਾਸੇ, ਉਹਦੇ ਵਿੱਚ ਮਤਲਬ ਇੱਕ ਕਮਰੇ ਦੇ ਵਿੱਚ ਮੈਂ ਬੈਠਾ ਹਨਾ। ਤੋ ਮੇਰੇ ਘਰੇ ਕੌਣ ਹੋ ਸਕਦਾ? ਮੇਰੇ ਕਮਰੇ ਦਾ ਘਰੇ ਤਾਂ ਕੋਈ ਆ ਹੀ ਨਹੀਂ ਸਕਦਾ। ਇਹ ਤਾਂ ਮਨ ਘੜਤ ਗੱਲਾਂ, ਉਹ ਰਿਕਾਰਡਿੰਗ ਜਿਹੜੀ ਇਹਨਾਂ ਨੇ ਪਾਈ ਆ, ਉਹ ਗੱਲ ਉਹਦੇ ਨਾਲ ਕਰਦੇ ਆ ਹਨਾ। ਤੋ ਇਹ ਜਿਹੜਾ ਨੰਬਰ ਸੀ ਨਾ, ਇਹ ਵੀ ਇੱਕ ਦੋ ਬੰਦਿਆਂ ਨੂੰ ਸੈਂਡ ਕੀਤਾ ਗਿਆ ਸੀਗਾ ਵੀ ਤੁਸੀਂ ਵੀ ਜਿਹਦਾ, ਉਹ ਕਹਿੰਦੇ ਸੀ ਵੀ ਅਸੀਂ ਵੀ ਇਹਦਾ ਪਖੰਡ ਫੜਨਾ, ਠੀਕ ਹੈ, ਵੀ ਸਾਨੂੰ ਵੀ ਨੰਬਰ ਦੇ ਦਿਓ। ਉਹ ਨੰਬਰ ਤੇ ਇਹਨਾਂ ਨੇ ਬੜੀ ਗੇਮ ਨਾਲ ਮਤਲਬ ਗੱਲ ਕਰ ਲਈ। ਪਹਿਲਾਂ ਉਹਨੂੰ ਸਮਝਾਇਆ ਵੀ ਤੈਨੂੰ ਅਸੀਂ ਗੋਲੀ ਮਾਰ ਦਾਂਗੇ, ਤੈਨੂੰ ਕਿਰਪਾਨ ਨਾਲ ਵੱਢ ਦਾਂਗੇ, ਠੀਕ ਹੈ। ਤੇ ਇਹਨਾਂ ਨੇ ਪਹਿਲਾਂ ਉਹ ਵੀਡੀਓ ਭੇਜੀਆਂ ਜਿਹੜੀਆਂ ਉਹ ਚਰਚ 'ਚ ਗੁਰਸਿੱਖ ਨੂੰ ਕੁੱਟਿਆ ਵੀ ਐਂ ਤੇਰੇ ਨਾਲ ਕਰਾਂਗੇ ਤੇ ਤੂੰ ਮਨਪ੍ਰੀਤ ਸਿੰਘ ਦੇ ਖਿਲਾਫ ਐਂ ਬੋਲ। ਪਰ ਉਹ ਬੰਦਾ ਫਿਰ ਵੀ ਸੱਚ ਉਗਲ ਗਿਆ ਵਿੱਚ ਵੀ ਮੈਨੂੰ ਕਿਵੇਂ ਭਜਾਇਆ, ਮੈਂ ਮੇਰੇ ਕੋਲ ਕਿਰਾਇਆ ਵੀ ਨਹੀਂ ਸੀ ਤੇ ਮੈਂ ਵਾਹਣੋ ਵਾਹਣੀ ਭੱਜਿਆ, ਮੈਂ ਕਿਵੇਂ ਬੈਠ ਬੈਠ ਕੇ ਆਇਆ ਟਰੱਕਾਂ ਤੇ, ਦੋ ਦਿਨਾਂ ਬਾਅਦ ਘਰ ਪਹੁੰਚਿਆ। ਇੱਥੋਂ ਸੰਗਤ ਨੂੰ ਫੈਸਲਾ ਲੈਣਾ ਚਾਹੀਦਾ ਵੀ ਇਹ ਸਭ ਮਨ ਘੜਤ ਕਹਾਣੀਆਂ ਇੱਕ ਮੁਹਿੰਮ ਨੂੰ ਖਤਮ ਬਦਨਾਮ ਕਰਨ ਲਈ, ਠੀਕ ਹੈ। ਮੁਹਿੰਮ ਸਾਡੀ ਚੜ੍ਹਦੀ ਕਲਾ 'ਚ ਆ, ਸਾਰੇ ਸਾਡੇ ਜਿਹੜੇ ਸਿੰਘ ਨੇ ਵਿੱਚ ਚੜ੍ਹਦੀ ਕਲਾ ਵਾਲੇ ਨੇ। ਮੈਨੂੰ ਬਹੁਤ ਸਾਰੀਆਂ ਕਾਲਸ ਆ ਰਹੀਆਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਕਾਲ ਆ ਰਹੀਆਂ ਵੀ ਅਸੀਂ ਤੁਹਾਡੇ ਨਾਲ ਆ। ਤੇ ਆਉਣ ਵਾਲੇ ਦਿਨਾਂ ਵਿੱਚ ਇਹ ਜਿਹੜੇ ਦੋਵੇਂ ਸ਼ਰਾਰਤੀ ਅਨਸਰ ਹੈ, ਦੋ ਜਾਂ ਤਿੰਨ, ਇਹਨਾਂ ਦੇ ਇਹਨਾਂ ਦੀ ਇਹਦੀ ਹਾਲਤ ਬੜੀ ਭੈੜੀ ਹੋਊ। ਨਹੀਂ, ਉਹਨੂੰ ਤੁਸੀਂ ਨਿਹੰਗ ਸਿੰਘ ਦਾ ਰੂਪ ਨਾ ਲਓ। ਦੇਖੋ, ਉਹਦੇ ਵਿੱਚ ਬਿਆਨ ਜਿਹੜੀ ਲੜਕੀ ਹੈ, ਜਲੰਧਰ ਦੀ ਘਟਨਾ ਇਹ, ਉਹ ਲੜਕੀ ਦੇ ਚਾਚੇ ਨੇ ਜਿਹੜਾ ਬਿਆਨ ਦਿੱਤਾ ਵੀ ਇਹ ਬੰਦਾ ਪਹਿਲਾਂ ਈਸਾਈ ਧਰਮ ਦੇ ਵਿੱਚ ਸੀਗਾ, ਠੀਕ ਹੈ, ਚਰਚ ਨੂੰ ਮੰਨਦਾ ਸੀਗਾ। ਤੋ ਇਹਨੇ ਜਿਹੜਾ ਦਾੜਾ ਪ੍ਰਕਾਸ਼ ਕਰ ਲਿਆ ਜਾਂ ਭਗੌਤੀ ਪਾ ਲਈ, ਮੈਂ ਤਾਂ ਇੱਥੇ ਕਈ ਵਾਰੀ ਤੁਹਾਨੂੰ ਪਤਾ ਵੀ ਬੇਨਤੀਆਂ ਕੀਤੀਆਂ ਵੀ ਕਿਰਪਾਨਾਂ ਇੱਥੇ ਜਿਵੇਂ ਆਹ ਬੱਕਰੇ ਟੰਗੇ ਪਏ ਹੁੰਦੇ ਆ ਨਾ ਕਸਾਈਆਂ ਵੱਲੋਂ, ਤੇ ਐਂ ਕਿਰਪਾਨਾਂ ਟੰਗ ਟੰਗ ਕੇ ਦੁਕਾਨਾਂ ਤੇ ਰੱਖੀਆਂ, ਠੀਕ ਹੈ। ਪੰਜ ਕਕਾਰ ਆ, ਜਦੋਂ ਮਰਜ਼ੀ ਜਿੱਥੋਂ ਮਰਜ਼ੀ ਲੈ ਲਓ, ਮੋਨਾ ਲੈ ਲੇ, ਘੋਨਾ ਲੈ ਲੇ, ਜਿਹੜਾ ਮਰਜ਼ੀ ਲੈ ਲੇ, ਠੀਕ ਹੈ। ਵੀ ਕਕਾਰ ਪਹਿਨਣ ਦੇ ਨਾਲ, ਠੀਕ ਹੈ, ਕੋਈ ਬੰਦਾ ਅੰਮ੍ਰਿਤਧਾਰੀ ਜਾਂ ਗੁਰਸਿੱਖ ਨਹੀਂ ਬਣ ਜਾਂਦਾ, ਠੀਕ ਹੈ। ਜਿਵੇਂ ਇਹਨਾਂ ਨੇ ਮਖੌਟੇ ਧਾਰਨ ਕੀਤੇ ਆ, ਐਵੇਂ ਜੇ ਕੋਈ ਦਾੜਾ ਰੱਖ ਕੇ, ਕੇਸ ਰੱਖ ਕੇ ਕਵੇ ਵੀ ਮੈਂ ਵੀ ਗੁਰਸਿੱਖ ਹਾਂ, ਮੈਂ ਅੰਮ੍ਰਿਤਧਾਰੀ ਹਾਂ, ਉਹ ਅੰਮ੍ਰਿਤਧਾਰੀ ਨਹੀਂ ਹੋ ਸਕਦਾ, ਠੀਕ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਪਰਿਵਾਰ ਦੀਆਂ ਕਿੰਨੀਆਂ ਕਿੰਨੀਆਂ ਵੱਡੀਆਂ ਕੁਰਬਾਨੀਆਂ, ਤੁਸੀਂ ਕਦੇ ਇਤਿਹਾਸ ਪੜ੍ਹਿਓ, ਸੁਣਿਓ, ਠੀਕ ਹੈ। ਤੋ ਇਹ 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 ਤਾਂ ਇੱਕ ਖੇਡ ਹੀ ਬਣਾਤਾ ਅੰਮ੍ਰਿਤ ਨੂੰ ਵੀ ਪੰਜ ਕਕਾਰ ਪਾ ਲਓ, ਅਸੀਂ ਅੰਮ੍ਰਿਤਧਾਰੀ ਹਾਂ ਜੀ। ਹੁਣ ਕਿਸੇ ਨੇ ਵੇਖਿਆ ਥੋੜਾ ਵੀ ਅੰਮ੍ਰਿਤ ਛਕ ਕੇ ਆਇਆ ਕਿ ਨਹੀਂ। ਤੋ ਇਹ ਬੰਦੇ ਜਲੰਧਰ ਦੀ ਘਟਨਾ, ਤੇਰਾਂ ਸਾਲ ਦੀ ਲੜਕੀ ਨਾਲ ਰੇਪ ਹੋਇਆ, ਕਤਲ ਹੋਇਆ, ਠੀਕ ਹੈ। ਮੈਂ ਉਹਨਾਂ ਦੇ ਘਰ ਖੁਦ ਜਾ ਕੇ ਆਇਆ, ਠੀਕ ਹੈ। ਮੈਂ ਮਾਨਯੋਗ ਐਸਐਸਪੀ ਡੋਗਰਾ ਜਿਹੜਾ ਜਲੰਧਰ ਤੋਂ ਆ, ਉਹਨਾਂ ਨੂੰ ਅਸੀਂ ਧਰਮ ਪਰਿਵਰਤਨ ਕਰਨ ਵਾਲੇ, ਕਰਾਉਣ ਵਾਲੇ, ਉਹਨਾਂ ਦੇ ਖਿਲਾਫ ਮੈਮੋਰੰਡਮ, ਔਰ ਤੇਰਾਂ ਸਾਲ ਦੀ ਲੜਕੀ ਨਾਲ ਜਿਹੜਾ ਰੇਪ ਹੋਇਆ, ਕਤਲ ਹੋਇਆ, ਉਸ ਭੇੜੀਏ ਨੂੰ ਸਖਤ ਤੋਂ ਸਖਤ ਸਜ਼ਾਵਾਂ। ਔਰ ਮਾਨਯੋਗ ਅਦਾਲਤ ਨੂੰ ਬੇਨਤੀ ਅੱਜ ਵੀ ਕਰਦੇ ਤੁਹਾਡੇ ਮਾਧਿਅਮ ਰਾਹੀਂ, ਉੱਤੇ ਵੀ ਕੀਤੀ ਹੈ ਵੀ ਇਹਨੂੰ ਫਾਂਸੀ ਨਾ ਹੋਵੇ ਇਕੱਲੀ, ਫਾਂਸੀ ਦੇਣ ਤੋਂ ਪਹਿਲਾਂ ਇਹਦੇ ਜਿਹੜੇ ਗਿੱਟੇ ਆ ਇਹ ਵੱਢੇ ਜਾਣ, ਇਹਦੇ ਹੱਥ ਵੱਢੇ ਜਾਣ, ਜਿਹੜੇ ਹੱਥਾਂ ਨਾਲ ਉਹ ਬੱਚੀ ਨੂੰ ਫੜਿਆ ਹੋਣਾ, ਕਿੱਦਾਂ ਉਹ ਪੈਰਾਂ ਨਾਲ ਜਾਂ ਹੱਥਾਂ ਨਾਲ ਗਲਾ ਘੁੱਟ ਕੇ ਉਹਨੂੰ ਉਹਨੂੰ ਮਾਰਿਆ ਹੋਣਾ, ਠੀਕ ਹੈ। ਫਾਂਸੀ ਤਾਂ ਇਹਨੂੰ ਹੋਣੀ ਚਾਹੀਦੀ ਹੈ, ਪਰ ਫਾਂਸੀ ਦੇਣ ਤੋਂ ਪਹਿਲਾਂ ਅੱਧਾ ਘੰਟਾ ਸਾਡੇ ਪੰਥ ਦੇ ਹਵਾਲੇ ਬੰਦਾ ਹੋਣਾ ਚਾਹੀਦਾ। ਇਹਨੂੰ ਮਾਰਾਂਗੇ ਬਿਲਕੁਲ ਨਹੀਂ, ਇਹਦੇ ਗਿੱਟੇ ਗੋਡੇ ਵੱਢਣੇ ਚਾਹੀਦੇ, ਲੱਤਾਂ ਬਾਹਾਂ ਭੰਨ ਕੇ ਫਿਰ ਇਹਨੂੰ ਫਾਂਸੀ ਤੇ ਲਟਕਾਉਣਾ ਚਾਹੀਦਾ, ਇਹਦਾ ਸਿਰ ਕਲਮ ਕਰ ਦੇਣਾ ਚਾਹੀਦਾ, ਤਾਂ ਕਿ ਹੋਰ ਕੋਈ ਵੀ ਬੰਦਾ, ਕਿਸੇ ਵੀ ਧਰਮ ਦਾ ਕੋਈ ਵੀ ਬੰਦਾ ਜਿਹੜਾ ਭੇੜੀਏ ਦੇ ਰੂਪ ਵਿੱਚ ਨਾਬਾਲਗ ਬੱਚੇ ਜਾਂ ਨਾਬਾਲਗ ਬੱਚੀਆਂ ਦੇ ਨਾਲ ਇਹੋ ਜਿਹੀ ਘਿਨੌਰੀ ਹਰਕਤ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੇ।